ਬਾਕੀ ਬਾਬਾ ਜੀ, ਤੁਸੀਂ ਇੱਥੇ ਰਹਿ ਰਹੇ ਹੋ ਇੰਨੇ ਸਾਲਾਂ ਤੋਂ ਨਾ, ਜਿਹੜਾ ਤੁਸੀਂ ਪਿਆਰ ਬਣਾਇਆ ਉਹ ਸਾਨੂੰ ਮਿਲ ਰਿਹਾ। ਪੈਂਦਾ ਕਿ ਨਹੀਂ ਦੁਬਈ ਦਾ ਭੁਲੇਖਾ? ਭਰਾ ਆਪਣੇ ਵਾਸਤੇ ਲੈ ਕੇ ਆਇਆ ਸੀਗਾ ਅਨਾਰ ਦੀ ਡੱਬੀ, ਆਪਾਂ ਨੂੰ ਫੜਾ ਗਿਆ। ਦੋ ਭਰਾ ਆਪਾਂ ਨੂੰ ਸਪੈਸ਼ਲ ਮਿਲਣ ਆਏ ਆਗੇ ਰਸਤੇ ਵਿੱਚ। ਆ ਅਜਮੇਰ ਨੂੰ ਜਾਂਦਾ ਸਿੱਧਾ ਰਾਹ।
ਦਰਸ਼ਨ ਕਰੋ ਜੀ ਗੁਰਦੁਆਰਾ ਸਿੰਘ ਸਭਾ ਜੀ ਦੇ, ਜਿਹੜਾ ਕਿ ਜੈਪੁਰ ਦੇ ਵਿੱਚ ਸਥਿਤ ਆ। ਰਾਜਾ ਪਾਰਕ ਦੇ ਵਿੱਚ ਗੁਰਦੁਆਰਾ ਸਾਹਿਬ ਆ, ਬਹੁਤ ਹੀ ਜ਼ਿਆਦਾ ਖੂਬਸੂਰਤ ਬਣਿਆ ਹੋਇਆ। ਜ਼ਰੂਰ ਇੱਕ ਵਾਰ ਇੱਥੇ ਆਇਓ ਅਤੇ ਮੱਥਾ ਜ਼ਰੂਰ ਟੇਕਿਓ। ਵਧੀਆ ਲੱਗਿਆ ਸਾਨੂੰ ਇੱਥੇ, ਤਕਰੀਬਨ 4 ਦਿਨ ਰਹੇ ਹਾਂ ਅਸੀਂ ਗੁਰਦੁਆਰਾ ਸਾਹਿਬ।
ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਆਪਣਾ ਅੱਜ ਦਾ ਸਫ਼ਰ ਸ਼ੁਰੂ ਹੋਣ ਲੱਗਿਆ ਗਾ ਗੁਰਦੁਆਰਾ ਸਿੰਘ ਸਭਾ ਤੋਂ। ਅੱਜ ਦਾ ਜਿਹੜਾ ਸਫ਼ਰ ਆ, ਆਪਾਂ ਅਜਮੇਰ ਵੱਲ ਨੂੰ ਚਾਲੇ ਪਾਵਾਂਗੇ। ਤਕਰੀਬਨ 4 ਦਿਨ ਹੋ ਗਏ ਸਾਨੂੰ ਅਜਮੇਰ ਦੇ ਵਿੱਚ, ਬਹੁਤ ਵਧੀਆ ਲੱਗਿਆ। ਮੈਂ ਹਰ ਰੋਜ਼ ਸਿੰਘ ਸਭਾ ਗੁਰਦੁਆਰਾ ਵਿੱਚ ਆਉਂਦੇ ਸੀਗੇ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਸੀਗੇ ਅਤੇ ਬੜਾ ਹੀ ਚੰਗਾ ਲੱਗਦਾ ਸੀਗਾ। ਸਵੇਰ ਦੀ ਗੱਲ ਕਰੀਏ ਤਾਂ ਇਸ ਟਾਈਮ ਤਕਰੀਬਨ 6:45 ਦਾ ਟਾਈਮ ਹੋ ਚੁੱਕਿਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਵਿੱਚ ਚਾਹ ਨਾਲ ਬਿਸਕੁਟ ਜਾਂ ਰਸ ਵਗੈਰਾ ਚੱਲਦੇ ਰਹਿੰਦੇ ਆ। ਨਾਲੇ ਤਾਂ ਸੋਚਿਆ ਸੀ ਚਲੋ ਮਹਾਰਾਜ ਦੇ ਦਰਸ਼ਨ ਕਰ ਲਾਂਗੇ ਤੇ ਚਲੋ ਨਾਲੇ ਆਪਾਂ ਜਿਹੜਾ ਚਾਹ ਦੇ ਪਿਆਲੇ ਪੀ ਲਾਂਗੇ। ਬਾਕੀ ਓਵਰਆਲ ਗੱਲ ਕਰੀਏ, ਅਜਮੇਰ ਤਕਰੀਬਨ ਇੱਥੋਂ ਪੈ ਜਾਣਾ 140 ਕਿਲੋਮੀਟਰ ਅਤੇ ਕੱਲ੍ਹ ਜਿੰਨੇ ਵੀ ਸਾਰੇ ਆਪਾਂ ਤਕਰੀਬਨ A to Z ਕਿਲੇ ਕਵਰ ਕਰ ਲਏ ਆ। ਕੁਛ ਵੇਖੇ ਵੇ ਆ, ਕੁਛ ਨਹੀਂ ਵੇਖੇ ਵੇ, ਚਲੋ ਬਾਹਰੋਂ ਕਵਰ ਕਰ ਲਏ ਹੈਗੇ। ਬਾਕੀ ਧੰਨਵਾਦ ਕਰਨਾ ਚਾਹੁੰਦੇ ਆ ਪ੍ਰਬੰਧਕ ਕਮੇਟੀ ਦਾ, ਗੁਰਕਿਰਪਾ ਗੁਰਦੁਆਰਾ ਸਾਹਿਬ ਜੀ ਦਾ, ਜਿੱਥੇ ਆਪਾਂ ਨੂੰ 4 ਦਿਨ ਰਿਹਾਇਸ਼ ਮਿਲੀ ਹੈਗੀ। ਉਹਨਾਂ ਨੇ ਵੈਸੇ ਤਾਂ ਰਿਹਾਇਸ਼ ਦੇ ਚਾਰਜਸ ਹੁੰਦੇ ਆ ਅੱਡੋ ਅੱਡੀ ਗੁਰਦੁਆਰਾ ਸਾਹਿਬ ਦੇ ਵਿੱਚ, ਪਰ ਉਹਨਾਂ ਨੇ ਕਿਹਾ ਵੀ ਚਲੋ ਤੁਸੀਂ ਇੱਕ ਬੜੀ ਵਧੀਆ ਯਾਤਰਾ ਕਰ ਰਹੇ ਹੋਗੇ, ਕਿਉਂਕਿ ਇਹ ਕੰਮ ਕਰਨੇ ਬਹੁਤ ਔਖੇ ਨੇ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤਾਂ ਕਰਕੇ ਉਹਨਾਂ ਨੇ ਫ੍ਰੀ ਆਫ ਕਾਸਟ ਸਾਨੂੰ ਰੂਮ ਦਿੱਤਾ। ਵਧੀਆ ਲੱਗਿਆ, ਜਿੰਨਾ ਵੀ ਕਵਰ ਕਰ ਚੁੱਕੇ ਆਂਗੇ, ਧੰਨਵਾਦ। ਜੇ ਕੁਛ ਰਹਿ ਵੀ ਗਿਆ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਹੜੀ ਕਿਹੜੀ ਜਗ੍ਹਾ ਇੱਥੇ ਜੈਪੁਰ ਦੇ ਵਿੱਚ ਰਹਿ ਗਈ ਆ। ਬਾਕੀ ਹੁਣ ਪਾਉਣ ਲੱਗੇ ਚੱਲ ਜੀ, ਤਕਰੀਬਨ 7 ਵਜੇ ਦਾ ਟਾਈਮ ਹੈਗਾ। ਆਪਣੇ ਸਾਈਕਲ ਬਿਲਕੁਲ ਰੈਡੀ ਹੋ ਗਏ ਨੇਗੇ। ਮਿਲਦੇ ਹਾਂ ਤੁਹਾਨੂੰ ਅੱਗੇ ਜੀ ਸਫ਼ਰ ਦੇ ਵਿੱਚ, ਜੁੜੇ ਰਹੋ ਸਾਡੇ ਨਾਲ। ਠੀਕ ਹੈ ਜੀ। ਆ ਬਾਈ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਸਾਰਾ ਰਾਹ ਦੱਸਿਆ। ਆਪਾਂ ਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਜੀ ਹੁਣੇ ਮਿਲੇ ਨੇ, ਬਹੁਤ ਵਧੀਆ ਲੱਗਿਆ, ਬਹੁਤ ਸੁਭਾਅ ਵਧੀਆ। ਕੀ ਨਾਮ ਆ ਬਾਬਾ ਜੀ ਆਪਣਾ?
ਮੇਰਾ ਨਾਮ ਮਨਮੋਹਨ ਸਿੰਘ ਹੈ ਜੀ।
ਠੀਕ ਹੈ ਜੀ, ਕਿਹੜੀ ਜਗ੍ਹਾ ਤੋਂ ਆ ਬਾਬਾ ਜੀ?
ਮੈਂ ਜੈਪੁਰ ਤੋਂ ਹੀ ਰਹਿੰਦਾ, ਮੇਰਾ ਜਨਮ ਜੈਪੁਰ ਦਾ ਹੀ ਹੈ।
ਠੀਕ ਹੈ ਜੀ।
ਪਿਛਲੇ 50 ਸਾਲ ਤੋਂ ਇੱਥੇ ਰਹਿੰਦੇ ਪਏ।
ਠੀਕ ਹੈ ਜੀ। ਤੇ ਬਾਬਾ ਜੀ ਆਪਣਾ ਪਿਛੋਕੜ ਪਿੱਛੇ?
ਮੇਰੇ ਫਾਦਰ ਜੋ ਹੈ ਉਹ ਲਾਹੌਰ ਦੇ ਹਨ, 90 ਸਾਲ ਦੇ ਹਨ ਬਾਬੇ ਦੀ ਕਿਰਪਾ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਆਸ਼ੀਰਵਾਦ ਬਣੇ ਉਹਨਾਂ ਦਾ।
ਤੇ ਠੀਕ ਹੈ ਜੀ।
ਚਲੋ ਬਹੁਤ ਵਧੀਆ ਲੱਗਿਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਬਹੁਤ ਪਿਆਰ ਮਿਲਿਆ ਸਾਨੂੰ ਜੈਪੁਰ ਦੇ ਵਿੱਚ, ਬਹੁਤ ਵਧੀਆ ਲੱਗਿਆ ਜੀ।
ਨਹੀਂ, ਬਿਲਕੁਲ ਬਹੁਤ। ਨਹੀਂ ਨਹੀਂ, ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਨਿਕਲੇ ਹੋ, ਯਾਤਰਾ ਖੋਜਬੀਨ ਕਰਦੇ ਪਏ ਹੋ, ਬਹੁਤ ਅੱਛੀ ਚੀਜ਼ ਹੈ।
ਹਾਂਜੀ ਹਾਂਜੀ।
ਅੱਜ ਦੇ ਯੰਗਸਟਰ 'ਚ ਇਹ ਚੀਜ਼ ਨਹੀਂ, ਭਾਵਨਾ ਨਹੀਂ ਹੁੰਦੀ, ਤੁਸੀਂ ਬਹੁਤ ਅੱਛਾ ਕੰਮ ਕਰਦੇ ਪਏ ਹੋ।
ਤੁਸੀਂ ਇੱਥੇ ਰਹਿੰਦੇ ਹੋ? ਨਹੀਂ ਹੁੰਦੀ। ਹਾਂਜੀ ਹਾਂਜੀ।
ਵਾਹਿਗੁਰੂ ਤੁਹਾਨੂੰ ਆਸ਼ੀਰਵਾਦ ਬਖਸ਼ਿਸ਼ ਕਰੇ, ਚੜ੍ਹਦੀ ਕਲਾ ਬਖਸ਼ਿਸ਼ ਕਰੇ।
ਬਾਕੀ ਬਾਬਾ ਜੀ, ਤੁਸੀਂ ਇੱਥੇ ਰਹਿ ਰਹੇ ਹੋ ਇੰਨੇ ਸਾਲਾਂ ਤੋਂ ਹਨਾ, ਜਿਹੜਾ ਤੁਸੀਂ ਪਿਆਰ ਬਣਾਇਆ ਉਹ ਸਾਨੂੰ ਮਿਲ ਰਿਹਾ।
ਕਿਰਪਾ ਹੈ ਸਤਿਗੁਰੂ ਦੀ।
ਕਿਰਪਾ। ਹਾਂਜੀ, ਕਿਉਂਕਿ ਸਾਰੇ ਸਾਨੂੰ ਸਰਦਾਰ ਜੀ ਸਰਦਾਰ।
ਵੈਸੇ ਹੀ ਆਪਣਾ ਆਪਣਾ ਵੈਸੇ ਹੀ ਸੰਗਤ ਮਿਲੇ ਤੇ ਪ੍ਰੇਮ ਆਪਣਾ ਖਾਲਸਾ ਖਾਲਸੇ ਨੂੰ ਮਿਲੇ ਤੇ ਵੈਸੇ ਹੀ ਚਾਅ ਚੜ੍ਹ ਜਾਂਦਾ ਹੈ।
ਵਧੀਆ ਲੱਗਦਾ, ਚਾਅ ਚੜ੍ਹ ਜਾਂਦਾ, ਸਹੀ ਗੱਲ ਆ। ਪੰਜਾਬੀ ਪੰਜਾਬੀ ਨੂੰ ਜਦੋਂ ਮਿਲਦਾ ਨਾ, ਬਹੁਤ ਵਧੀਆ ਚਾਅ ਚੜ੍ਹਦਾ।
ਸੱਚੀ ਗੱਲ ਜੋ ਹੈ। ਹਾਂ, ਅਸੀਂ ਜਾਂਦੇ ਹਾਂ ਪੰਜਾਬ ਜਾਂ ਹੋਰ ਕਿਸੇ ਗੁਰਦੁਆਰੇ ਤੇ ਸਾਨੂੰ ਇਹ ਪਿਆਰ ਮੁਹੱਬਤ ਮਿਲਦੀ ਹੈਗੀ ਹੈ ਨਾ, ਇਹ ਵੰਡਣੀ ਚਾਹੀਦੀ ਹੈ।
ਹਾਂਜੀ ਹਾਂਜੀ
ਗੁਰੂ ਨਾਨਕ ਜੀ ਦਾ ਆਸ਼ੀਰਵਾਦ ਇਹੀ ਹੈ, ਪ੍ਰੇਮ ਵੰਡੋ, ਜਿੰਨਾ ਵੰਡੋਗੇ ਉਨਾ ਹੀ ਜ਼ਿਆਦਾ ਹੋਏਗਾ।
ਹਾਂਜੀ, ਓਨਾ ਹੀ ਜ਼ਿਆਦਾ ਹੋਊਗਾ।
ਤੇ ਉਹਦੀ ਕਿਰਪਾ ਸਦਕਾ ਹੈ।
ਚਲੋ ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ।
ਚਲੋ ਠੀਕ ਆ ਵੀਰੇ, ਪਾਉਂਦੇ ਆਪਾਂ ਚੱਲਦੇ ਅਜਮੇਰ ਨੂੰ, ਹੁਣ ਚੱਲਦੇ ਹਾਂ ਅੱਗੇ। ਆਪਣੇ ਸਾਹਮਣੇ ਤੁਸੀਂ ਇੱਕ ਬਿਲਡਿੰਗ ਦੇਖ ਰਹੇ ਹੋਵੋਗੇ, ਚੈੱਕ ਕਰਿਓ, ਐਦਾਂ ਲੱਗਦਾ ਜਿਵੇਂ ਦੁਬਈ ਦੇ ਵਿੱਚ ਆ ਗਏ ਹੁੰਨੇ ਆ। ਪੈਂਦਾ ਕਿ ਨਹੀਂ ਦੁਬਈ ਦਾ ਭੁਲੇਖਾ? ਲੱਗਦਾ ਵੀ ਇੰਡੀਆ ਚ ਆ ਕਿ ਦੁਬਈ ਚ ਆ। ਜੈਪੁਰ ਸਿਟੀ ਤੋਂ ਆਪਾਂ ਤਕਰੀਬਨ 18 ਕਿਲੋਮੀਟਰ ਅੱਗੇ ਆ ਗਏ ਆ। ਇੱਥੋਂ ਇੱਕ ਰਾਹ ਪਾੜ ਗਿਆ ਤੇ ਤੁਸੀਂ ਖੱਬੇ ਪਾਸੇ ਦੇਖ ਸਕਦੇ ਹੋਗੇ ਤਾਂ ਆਗਰੇ ਨੂੰ, ਸਾਹਮਣੇ ਜਿਹੜਾ ਜਾ ਰਿਹਾ ਹੈਗਾ ਉਹ ਜਾ ਰਿਹਾ ਅਜਮੇਰ ਨੂੰ। ਅਜਮੇਰ ਤਕਰੀਬਨ ਇੱਥੋਂ ਰਹਿ ਗਿਆ ਜੀ 118 ਕਿਲੋਮੀਟਰ। ਚੱਲਦੇ ਹਾਂ, ਰਸਤੇ 'ਚ ਇੱਕ ਬੜੇ ਇਤਿਹਾਸਿਕ ਗੁਰਦੁਆਰਾ ਸਾਹਿਬ ਆਉਣਾਗਾ, ਉਹ ਗੁਰਦੁਆਰਾ ਸਾਹਿਬ ਆਉਣਾ ਦੁੱਧੂ ਦੇ ਵਿੱਚ। ਚੱਲਦੇ ਹਾਂ ਤੇ ਤੁਹਾਨੂੰ ਵੀ ਫਿਰ ਕਰਵਾਉਂਦੇ ਹਾਂ ਦਰਸ਼ਨ, ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸ ਦਿਆਂਗੇ ਜਿੰਨਾ ਕੁ ਪਤਾ ਲੱਗਿਆ ਆਪਾਂ ਨੂੰ, ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਸਾਰੀ ਦਿੰਦੇ ਰਹਾਂਗੇ। ਤਕਰੀਬਨ 30 ਤੋਂ 32 ਕਿਲੋਮੀਟਰ ਆਪਾਂ ਹੁਣ ਤਾਈਂ ਕੱਢ ਚੁੱਕੇ ਆਂਗੇ। ਸਫ਼ਰ ਦਾ ਬਿਲਕੁਲ ਵੀ ਪਤਾ ਨਹੀਂ ਲੱਗਿਆ, ਕਿਉਂਕਿ ਆਪਣੀ ਜਿਹੜੀ ਸਪੀਡ ਹੈਗੀ ਸਾਈਕਲ ਦੀ ਉਹ 20 ਤੋਂ ਲੈ ਕੇ 25 ਤੱਕ ਦੀ ਹੈਗੀ ਪ੍ਰਤੀ ਘੰਟੇ ਦੀ। ਇਸ ਹਿਸਾਬ ਨਾਲ ਤੁਸੀਂ ਦੇਖ ਲਓ 50 ਕਿਲੋਮੀਟਰ ਦੇ ਲਗਭਗ ਆਪਾਂ ਕੱਢਣ ਵਾਲੇ ਆਂਗੇ। ਤੁਰਿਆਂ ਨੂੰ ਹਲੇ ਆਪਾਂ ਨੂੰ 1.5 ਘੰਟਾ ਹੋਇਆ, 1.75 ਘੰਟੇ। ਰਸਤੇ ਵਿੱਚ ਰੁਕ ਗਏ ਸੀ ਇੱਕ ਦੋ ਥਾਂ ਤੇ, ਜਿਹਦਾ ਕਰਕੇ ਥੋੜਾ ਟਾਈਮ ਲੱਗਦਾ। ਬਾਕੀ ਰੋਡ ਬਹੁਤ ਸ਼ਾਨਦਾਰ ਹੈਗਾ, ਇੱਥੋਂ ਸਾਰਾ ਅਜਮੇਰ ਤੱਕ ਬਹੁਤ ਰੋਡ ਸ਼ਾਨਦਾਰ ਆ। ਤਕਰੀਬਨ 40 ਕਿਲੋਮੀਟਰ ਆਪਾਂ ਹੁਣ ਤਾਈਂ ਕੱਢ ਚੁੱਕੇ ਆਂਗੇ। ਰਸਤੇ ਵਿੱਚ ਪਾਣੀ ਪੀਣ ਦੀ ਖਾਤਰ ਰੁਕੇ ਸੀਗੇ। ਇੱਕ ਆਪਾਂ ਨੂੰ ਪਿੱਛੇ ਭਰਾ ਮਿਲਿਆ ਸੀਗਾ ਜੈਪੁਰ, ਜਦੋਂ ਆਪਾਂ ਕ੍ਰਾਸ ਕੀਤਾਗਾ। ਕ੍ਰਾਸ ਕਰਨ ਸਾਰ ਹੀ ਰਸਤੇ ਵਿੱਚ ਉਹਨੇ ਜਦੋਂ ਵੇਖਿਆ ਵੀ ਆਪਾਂ ਆਲ ਇੰਡੀਆ ਕਰ ਰਹੇ ਆਂਗੇ, ਉਹਨੇ ਰੋਕ ਕੇ ਗੱਡੀ ਆਪਾਂ ਨੂੰ ਪਹਿਲਾਂ ਬੁਲਾਇਆ, ਵਧੀਆ ਆਦਰ ਸਨਮਾਨ ਕੀਤਾ। ਤਕਰੀਬਨ ਅੱਜ ਹੁਣ ਤੱਕ ਰਾਜਸਥਾਨ ਦੇ ਵਿੱਚ, ਪਿੱਛੇ ਹਰਿਆਣੇ 'ਚ ਵੀ ਜਿੰਨੇ ਭਰਾ ਮਿਲੇ ਆ, ਬਹੁਤ ਆਦਰ ਸਤਿਕਾਰ ਕਰਦੇ ਆ। ਕੋਈ ਚਾਹ ਵਾਸਤੇ ਬੁਲਾਉਂਦਾ, ਕੋਈ ਰੋਟੀ ਵਾਸਤੇ। ਤੇ ਭਰਾ ਨੇ ਬਾਈ ਮਿਹਨਤੀ ਸੀਗਾ, ਗੱਡੀ ਚਲਾਉਂਦਾ ਸੀਗਾ, ਚਲੋ ਆਪਦਾ ਸਮਾਨ ਵਗੈਰਾ ਲੋਡ ਸੀਗਾ। ਉਹਨੇ 2 ਮਿੰਟ ਸਾਡੇ ਕੋਲੇ ਬ੍ਰੇਕਾਂ ਮਾਰੀਆਂ, ਉਸ ਟਾਈਮ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਕਾਫੀ ਰਸ਼ ਸੀਗਾ। ਭਰਾ ਆਪਣੇ ਵਾਸਤੇ ਲੈ ਕੇ ਆਇਆ ਸੀਗਾ ਅਨਾਰ ਦੀ ਡੱਬੀ, ਆਪਾਂ ਨੂੰ ਫੜਾ ਗਿਆ, ਕਹਿੰਦਾ ਰਸਤੇ ਵਿੱਚ ਤੁਸੀਂ ਛਕਿਓ। ਚਲੋ ਧੰਨਵਾਦ ਕਰਦੇ ਹਾਂ ਉਸ ਭਰਾ ਦਾ। ਹੁਣ ਆਪਾਂ ਛਕਦੇ ਹਾਂ ਅਨਾਰ, ਛਕ ਕੇ ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵਾਲੀ ਸਾਈਡ, ਫਿਰ ਤੁਹਾਨੂੰ ਜਾ ਕੇ ਸਾਰਾ ਇਤਿਹਾਸ ਦੱਸਦੇ ਹਾਂ। ਗੁਰਦੁਆਰਾ ਤਕਰੀਬਨ 31 ਕਿਲੋਮੀਟਰ ਹੈਗਾ ਇੱਥੋਂ।
ਅਨਾਰਦਾਨੇ ਦਾ ਆਪਾਂ ਆਨੰਦ ਲੈ ਰਹੇ ਹਾਂਗੇ। ਬਸ ਇੱਥੇ ਰੁਕਾਂਗੇ 5-10 ਮਿੰਟ ਹੋਰ। ਰਾਹ ਦੀ ਗੱਲ ਕਰੀਏ ਤਾਂ ਕਾਫੀ ਵਗ ਰਿਹਾ ਹੈਗਾ, ਪਿੱਛੋਂ ਵਧੀਆ ਹੈਗਾ, ਉਚਾਈਆਂ ਵੀ ਹੈਗੀਆਂ, ਪਰ ਆਪਾਂ ਸਰਵਿਸ ਰੋਡ ਯੂਜ਼ ਕਰੀਦਾ ਜ਼ਿਆਦਾਤਰ। ਜੇ ਟੁੱਟਿਆ ਹੋਵੇ ਫਿਰ ਤਾਂ ਤਾਂ ਦੀ ਨਿਕਲ ਜਾਈਦਾ, ਕਿਉਂਕਿ ਇੱਥੇ ਜ਼ੋਰ ਵੱਧ ਲੱਗਦਾ ਆ। ਸਿੱਧਾ ਹੀ ਰਾਹ ਹੈਗਾ। ਬਾਕੀ ਜਿਹੜਾ ਆਪਾਂ ਨੂੰ ਅਨਾਰਦਾਨਾ ਵੀਰ ਦੇ ਕੇ ਗਿਆ ਨਾ, ਬਿਲਕੁਲ ਫਰੈਸ਼ ਆ, ਦੇਖ ਸਕਦੇ ਹੋ ਤੁਸੀਂ। 18 ਤਰੀਕ 11ਵਾਂ ਮਹੀਨਾ 2024, ਕੱਲ੍ਹ ਹੀ ਬਣਿਆ ਤੇ ਹੈ ਵੀ ਜੈਪੁਰ ਦਾ ਹੀ ਆ। ਬਿਲਕੁਲ ਫਰੈਸ਼ ਤੇ ਤਾਜ਼ਾ ਦੇ ਕੇ ਗਿਆ। ਦੁਬਾਰਾ ਫੇਰ ਆਪਾਂ ਵੀਰ ਦਾ ਬਹੁਤ ਧੰਨਵਾਦ ਕਰਦੇ ਆਂਗੇ। ਖਾਣ ਦੇ ਵਿੱਚ ਵੀ ਇੰਨਾ ਜ਼ਿਆਦਾ ਟੇਸਟੀ ਆ ਨਾ। ਹੁਣ ਪਾਉਂਦੇ ਹਾਂ ਚੱਲ ਆਪਾਂ। ਆਪਾਂ ਪਹੁੰਚ ਚੁੱਕੇ ਹਾਂ ਜੀ ਸਵਰਦਾ ਦੇ ਵਿੱਚ। ਜਦੋਂ ਆਪਾਂ ਅਜਮੇਰ ਨੂੰ ਜਾਂਦੇ ਆ ਨਾ, ਰਸਤੇ ਵਿੱਚ ਰਾਹ ਪਾੜਦਾ ਪੁਲ ਦੇ ਥੱਲੇ ਦੀ ਸਵਰਦਾ ਨੂੰ ਆਉਂਦਾ। ਸਵਰਦਾ ਦੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇਹਨੂੰ ਦੁੱਧੂ ਪੈ ਜਾਂਦਾ। ਦੁੱਧੂ ਦੇ ਵਿੱਚ ਵੀ ਇੱਕ ਗੁਰਦੁਆਰਾ ਸਾਹਿਬ ਆ। ਇੱਥੇ ਸਵਰਦਾ ਦੇ ਵਿੱਚ ਸਾਨੂੰ ਦੱਸਿਆ ਸੀ ਕਿ ਗੁਰਦੁਆਰਾ ਸਾਹਿਬ ਹੈਗਾ। ਜਾ ਕੇ ਕਰਦੇ ਆ ਪਤਾ ਆਪਾਂ ਗੁਰਦੁਆਰਾ ਸਾਹਿਬ ਦਾ ਕੀ ਨਾਮ ਆ, ਇਤਿਹਾਸਿਕ ਆ ਜਾਂ ਉੱਦਾਂ ਪਿੰਡ ਲਈ ਬਣਾਇਆ ਗਿਆ, ਸਾਰਾ ਪਤਾ ਕਰਦੇ ਆ ਜਾ ਕੇ, ਫਿਰ ਤੁਹਾਨੂੰ ਦੱਸਦੇ ਆ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਸਵਰਦਾ ਦੇ। ਤਕਰੀਬਨ ਰੋਡ ਤੋਂ ਆਪਾਂ ਨੂੰ ਇਹ ਪਿਆ 3-4 ਕਿਲੋਮੀਟਰ। ਪਿੰਡ ਦੇ ਸਾਰਾ ਪਿੰਡ ਵਿੱਚ ਦੀ ਬਗਲ ਕੇ ਫੇਰ ਗੁਰਦੁਆਰਾ ਸਾਹਿਬ ਆਉਂਦਾ ਗਾ, ਗੁਰਦੁਆਰਾ ਸਵਰਦਾ ਸਾਹਿਬ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਆਂਗੇ ਸਵਰਦਾ ਦੇ ਵਿੱਚ। ਇਹ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਮੈਂ ਇੱਥੇ ਪਾਤਸ਼ਾਹੀ ਦਸਵੀਂ ਆਏ ਸੀਗੇ, ਪਤਾ ਲੱਗਿਆ ਇੱਥੇ ਆਪਣਾ ਪਰਿਵਾਰ ਰਹਿੰਦਾ ਬੰਜਾਰਿਆਂ ਦਾ, ਜਿਹੜੇ ਕਿ ਦਿੱਲੀ ਤੋਂ ਆ ਕੇ ਇੱਥੇ ਵਸ ਗਏ ਸੀਗੇ। ਉਹ ਕਹਿੰਦੇ ਵੀ ਇੱਥੇ ਨਾ ਮਾਤਰ ਹੀ ਆ ਸਿੱਖ, ਕੋਈ ਪਰਿਵਾਰ ਹੈ ਨਹੀਂ ਇੱਥੇ। ਅੱਗੇ ਚੱਲਾਂਗੇ ਆਪਾਂ, ਇੱਕ ਹੋਰ ਗੁਰਦੁਆਰਾ ਸਾਹਿਬ, ਉਹ ਵੀ ਇਤਿਹਾਸਿਕ ਆ।
ਅਗਰ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਦੇ ਮੁਤਾਬਿਕ ਇਸ ਪਵਿੱਤਰ ਨਗਰ ਵਿੱਚ ਉਦਾਸੀ ਸੰਤਾਂ ਨੇ ਭਗਤੀ ਕੀਤੀ ਹੈ। ਲੱਖੀ ਸ਼ਾਹ ਬੰਜਾਰਾ ਆਪਣੀ ਝੌਂਪੜੀ ਵਿੱਚ ਨੌਵੇਂ ਗੁਰੂ ਦੇ ਤੇਗ ਬਹਾਦਰ ਜੀ ਅੰਤਿਮ ਸੰਸਕਾਰ ਕਰਕੇ ਆਪਣੇ ਸੰਗਤ ਸਮੇਤ ਲਗਭਗ ਸੰਨ 1676 ਈਸਵੀ ਵਿੱਚ ਬਚਾਵ ਕਰਦੇ ਹੋਏ ਇਸ ਨਗਰ ਵਿੱਚ ਪਹੁੰਚੇ। ਉਦਾਸੀ ਸੰਤਾਂ ਦੀ ਯਾਦ ਵਿੱਚ ਲੱਖੀ ਸ਼ਾਹ ਬੰਜਾਰੇ ਨੇ ਛੋਟਾ ਗੁਰਦੁਆਰਾ ਸਾਹਿਬ ਬਣਵਾਇਆ ਸੀ। ਅੱਜ ਵੀ ਇਸ ਪੁਰਾਤਨ ਗੁਰਦੁਆਰਾ ਦੀ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਇਹ ਨਗਰ ਲੱਖੀ ਸ਼ਾਹ ਬੰਜਾਰੇ ਤੋਂ ਜਾਣਿਆ ਗਿਆ। ਉਦਾਸੀ ਸੰਤ ਬਾਬਾ ਕਾਨਦਾਸ ਜੀ ਨੇ ਲਗਭਗ 12 ਸਾਲ ਇਸ ਸਥਾਨ 'ਤੇ ਭਗਤੀ ਕੀਤੀ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਨ 1706 1707 ਵਿੱਚ ਤਲਵੰਡੀ ਸਾਬੋ ਤੋਂ ਹਜ਼ੂਰ ਸਾਹਿਬ ਨੂੰ ਜਾਂਦੇ ਹੋਏ ਸੰਤ ਬਾਬਾ ਕਾਨੜ ਜੀ ਨੂੰ ਦਰਸ਼ਨ ਦਿੱਤੇ।
ਜਿਹੜੀ ਆ ਸਾਹਮਣੇ ਤੁਸੀਂ ਦੇਖ ਰਹੇ ਹੋਗੇ ਜਗ੍ਹਾ ਬਣੀ ਹੈ, ਇਹ ਕਾਨੜ ਦਾਸ ਜੀ ਦੀ ਬਣੀ ਹੋਈ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਗਿਆ ਲੈ ਕੇ ਬਾਬਾ ਕਾਨੜ ਦਾਸ ਜੀ ਨੂੰ ਗੁਰੂ ਸਾਹਿਬ ਦੇ ਚਰਨ ਧੋਣ ਵਾਸਤੇ ਆਪਣੇ ਪਾਣੀ ਦੇ ਪ੍ਰਬੰਧ ਲਈ ਬਾਵੜੀ ਸਾਹਿਬ ਪਠਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੇਵਾ ਸੰਤ ਬਾਬਾ ਕਾਨੜ ਜੀ ਨੂੰ ਸੇਵਾ ਸੰਭਾਲ ਕਰਨ ਵਾਸਤੇ ਭੇਟ ਕੀਤੀ। ਬਾਕੀ ਜਿਹੜਾ ਤੁਸੀਂ ਆਹ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਪੁਰਾਤਨ ਗੁਰਦੁਆਰਾ ਸਾਹਿਬ ਉਸ ਟਾਈਮ ਦਾ। ਅੱਜ ਵੀ ਇਹ ਬਿਲਕੁਲ ਵਧੀਆ ਹਾਲਤ ਦੇ ਵਿੱਚ ਪਿਆ। ਇਸ ਟਾਈਮ ਇੱਥੇ ਲੰਗਰ ਹਾਲ ਛੋਟਾ ਜਿਹਾ ਬਣਾ ਦਿੱਤਾ ਗਿਆ ਹੈਗਾ ਵੀ ਇੱਥੇ ਲੰਗਰ ਜਿਹੜਾ ਕਿ ਬੜਾ ਪਿਆਰ ਅਤੇ ਸਤਿਕਾਰ ਨਾਲ ਛਕਾਇਆ ਜਾਂਦਾ ਹੈਗਾ। ਲੱਕੀ ਸ਼ਾਹ ਬੰਜਾਰੀ ਦੀ ਉਹਨਾਂ ਨੂੰ ਵੀ ਨਹੀਂ ਪਤਾ ਮਤਲਬ ਕਿੰਨਵੀਂ ਪੀੜ੍ਹੀ ਆ, ਪਰ ਇਸ ਪੀੜ੍ਹੀ ਦੇ ਤਕਰੀਬਨ ਇਸ ਸਥਾਨ ਦੇ ਉੱਤੇ 10 ਇਨਸਾਨ ਜਿਹੜੇ ਰਹਿੰਦੇ ਨੇਗੇ ਇੱਕ ਪਰਿਵਾਰ ਦੇ, ਜਿਨ੍ਹਾਂ ਦੇ ਅੰਮ੍ਰਿਤ ਛਕੇ ਹੋਏ ਨੇਗੇ। ਕੁਛ ਪਰਿਵਾਰ ਆਸੇ ਪਾਸੇ 10-10 ਕਿਲੋਮੀਟਰ, 20-20 ਕਿਲੋਮੀਟਰ 'ਤੇ ਜਾ ਕੇ ਵਸ ਗਏ ਨੇ। ਬਾਕੀ ਇਹ ਅਸਥਾਨ ਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਬਣਿਆ ਹੋਇਆ, ਇਹ ਸਥਾਨ ਨਰੈਣਾ ਸਾਹਿਬ ਤੋਂ 10 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਆ। ਜ਼ਰੂਰ ਆਇਓ।
ਬਾਬਾ ਜੀ ਨਾਲ ਗੱਲ ਕੀਤੀ ਆ ਤੇ ਉਹ ਦੱਸਦੇ ਆ ਵੀ ਇੱਥੇ ਤਕਰੀਬਨ 5 ਪਰਿਵਾਰ ਰਹਿੰਦੇ ਆ ਜਿਹੜੀ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਆਗੇ। ਬਸ ਇਹੀ ਪਰਿਵਾਰ ਇੱਥੇ ਆਇਆ ਸੀਗਾ ਤੇ ਉਹੀ ਸੇਵਾ ਸਾਂਭ ਰਿਹਾ। ਤਕਰੀਬਨ 5 ਪਰਿਵਾਰ ਰਹਿੰਦੇ। ਜੇ ਕੋਈ ਵੀ ਆ ਰਿਹਾ ਵੀਰ ਜੈਪੁਰ ਤੋਂ ਅਜਮੇਰ ਵਾਲੀ ਸਾਈਡ ਜਾਂਦਾ ਤਾਂ ਸਵਰਦਾ ਜ਼ਰੂਰ ਹੋ ਕੇ ਜਾਇਓ। 3 ਗੁਰਦੁਆਰੇ ਸਾਹਿਬ, ਇੱਕ ਸਵਰਦਾ, ਇੱਕ ਅੱਗੇ ਆ, ਇੱਕ ਦੁੱਧੂ ਦੇ ਵਿੱਚ ਆ। ਇਹ ਵੀ ਇਤਿਹਾਸਿਕ ਆ। ਇਸ ਤੋਂ ਅੱਗੇ ਜਿਹੜਾ ਗੁਰਦੁਆਰਾ ਸਾਹਿਬ ਜਾਣਾ ਉਹ ਵੀ ਇਤਿਹਾਸਿਕ ਆ। ਉੱਥੇ ਵੀ ਇੱਕ ਦੋ ਪਰਿਵਾਰ ਸ਼ਾਇਦ ਰਹਿੰਦੇ ਆ, ਕਰਦੇ ਆ ਪਤਾ ਜਾ ਕੇ। ਆਪਣਾ ਇਸ ਸਥਾਨ 'ਤੇ ਆਉਣ ਦਾ ਇਹੀ ਮਕਸਦ ਸੀ ਵੀ ਚਲੋ ਜੇ ਇਤਿਹਾਸਿਕ ਨਾ ਗੁਰਦੁਆਰਾ ਸਾਹਿਬ ਹੋਇਆ ਤਾਂ ਇੱਥੇ ਆਪਣੇ ਸਿੱਖ ਪਰਿਵਾਰ ਜ਼ਰੂਰ ਰਹਿੰਦੇ ਹੋਣਗੇ। ਪਰ ਇੱਥੇ ਆ ਕੇ ਇਹੀ ਪਤਾ ਲੱਗਿਆ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਹੈਗੀ, ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ। ਚਲੋ ਵਧੀਆ ਦਰਸ਼ਨ ਕੀਤੇ, ਤੁਸੀਂ ਵੀ ਜ਼ਰੂਰ ਆਇਓ। ਸਾਰਾ ਇਤਿਹਾਸ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਬਾਕੀ ਜਦੋਂ ਵੀ ਤੁਸੀਂ ਜੈਪੁਰ ਤੋਂ ਅਜਮੇਰ ਜਾਣਾ, ਰਸਤੇ ਦੇ ਵਿੱਚ ਇਹ ਆਉਣਾ ਪਿੰਡ, ਜ਼ਰੂਰ ਇੱਥੇ ਆ ਕੇ ਜਾਣਾਗਾ, ਇੱਕ ਵਾਰ ਪੱਕਾ ਆਇਓ। ਆਪਾਂ ਸਵਰਦਾ ਗੁਰਦੁਆਰਾ ਸਾਹਿਬ ਤੋਂ ਚਾਲੇ ਪਾਲੇ ਆ। ਅੱਗੇ ਗੁਰਦੁਆਰਾ ਨਰੈਣਾ ਸਾਹਿਬ, ਨਰੈਣਾ ਦੇ ਵਿੱਚ ਆ ਗੁਰਦੁਆਰਾ ਚਰਨ ਕਮਲ ਸਾਹਿਬ। ਇੱਥੇ ਵੀ ਦਸਮ ਪਿਤਾ ਆਏ ਸੀਗੇ, ਉੱਥੇ ਵੀ ਦਸਮ ਪਿਤਾ ਦੀ ਚਰਨ ਛੋਹ ਧਰਤੀ ਹੈਗੀ। ਜੇ ਰੋਡ ਦੀ ਗੱਲ ਕਰੀਏ ਤਾਂ ਰੋਡ ਕਾਫੀ ਵਿੱਚ ਟੁੱਟਿਆ ਹੋਇਆ ਹੈਗਾ। ਤਕਰੀਬਨ ਆਹ ਗੁਰਦੁਆਰਾ ਸਾਹਿਬ ਤੋਂ 9.5 ਕਿਲੋਮੀਟਰ ਆਪਾਂ ਨੂੰ ਪੈਣਾ ਰਸਤਾ। ਫਿਲਹਾਲ ਰਸਤਾ ਟੁੱਟਿਆ ਹੋਇਆ, ਚਲੋ ਅੱਗੇ ਬਣ ਜੇ ਉਹ ਗੱਲ ਵੱਖਰੀ ਹੈਗੀ। ਹੁਣ ਤੁਹਾਨੂੰ ਨਾਲ ਦੀ ਨਾਲ ਅਪਡੇਟ ਦੇ ਦਈਏ ਵੀ ਰਸਤਾ ਕਾਫੀ ਟੁੱਟਿਆ ਹੋਇਆ। ਰਸਤੇ ਦੇ ਵਿੱਚ ਬੜੀ ਵਧੀਆ ਚੀਜ਼ ਦੇਖਣ ਨੂੰ ਮਿਲੀ ਹੈਗੀ। ਪਿੱਛੇ ਆਪਾਂ ਦੇਖਦੇ ਆਉਂਦੇ ਸੀਗੇ ਵੀ ਜਿਹੜਾ ਥੋੜ੍ਹਾ ਮੋਟਾ ਯਾਨੀ ਕਿ ਜ਼ਿਮੀਂਦਾਰ ਸਰਦਾ ਵਰਦਾ ਹੈ ਨਹੀਂ ਗਾ। ਉਹ ਨਾ ਇੱਕੋ ਹੀ ਪੈਪ ਦੇ ਵਿੱਚ ਫਫਾਰੇ ਲਾ ਲਾ ਕੇ ਫਸਲ ਨੂੰ ਜਿਹੜਾ ਪਾਣੀ ਲਾਉਂਦਾ ਗਾ। ਜਿਹੜਾ ਥੋੜ੍ਹੇ ਮੋਟੇ ਸਰਦੇ ਹੈਗੇ, ਆਹ ਦੇਖੋ ਇਹਨਾਂ ਨੇ ਪੱਕੇ ਕੰਮ ਕੀਤੇ ਹੋਏ ਆ, ਪਾਈਪਾਂ ਲਾਈਆਂ ਹੋਈਆਂ ਨੇ, ਫਿਕਸ ਹੀ ਇਹਨਾਂ ਨੇ ਫਫਾਰੇ ਫਿੱਟ ਕੀਤੇ ਹੋਏ ਹੈਗੇ। ਅੱਡੋ ਅੱਡੀ ਹਿਸਾਬ ਦੇ ਨਾਲ ਹੈਗਾ, ਜਿਹਦਾ ਸਰਦਾ ਵਰਦਾ ਫਿਰ ਉਹ ਇੱਦਾਂ ਖੇਤੀ ਕਰਦਾ ਗਾ। ਨਹੀਂ ਪਿੱਛੇ ਆਪਾਂ ਦਿਖਾਇਆ ਹੀ ਸੀਗਾ ਤੁਹਾਨੂੰ ਵੀ ਕਿੱਦਾਂ ਚੱਕ ਚੱਕ ਕੇ ਇੱਕ ਇੱਕ ਪੈਪ ਉੱਤੇ ਫਫਾਰੇ ਫਿੱਟ ਕਰਕੇ ਉਹ ਥੋੜ੍ਹਾ ਜਿਹਾ ਕੰਮ ਹੋ ਜਾਂਦਾ ਮਿਹਨਤ ਵਾਲਾ। ਇਹ ਪੱਕਾ ਇੱਕ ਵਾਰੀ ਕਰ ਦਿਉ ਅਤੇ ਫਿਰ ਚੱਲਦਾ ਹੀ ਰਹਿੰਦਾ ਕੰਮ। ਬਾਕੀ ਪਾਣੀ ਆ ਜਿਹੜਾ ਉਹ ਫਫਾਰੇ ਨਾਲ ਹੀ ਲੱਗਦਾ ਸਾਰੇ ਰਾਜਸਥਾਨ 'ਚ, ਜਿੱਥੇ ਤੱਕ ਅਸੀਂ ਦੇਖਿਆ, ਹਾਲੇ ਤੱਕ ਕਵਰ ਕੀਤਾ ਜਿੰਨਾ ਵੀ। ਰਾਜਸਥਾਨ ਦੇ ਬੰਜਰ ਇਲਾਕੇ, ਇਹ ਮਿੱਟੀ ਤਕਰੀਬਨ ਜਿੱਦਾਂ ਆਪਣੇ ਗੰਗਾ ਨਗਰ ਸਾਈਡ ਆ ਉਸ ਹਿਸਾਬ ਨਾਲ ਪਿੱਛੇ ਸੀਗੀ ਮਿੱਟੀ। ਕਾਫੀ ਇੱਥੇ ਫਸਲ ਵਗੈਰਾ ਹੋ ਰਹੀ ਸੀ, ਛੋਲੇ ਵਗੈਰਾ ਲੱਗੇ ਹੋਏ ਸੀ। ਆਹ ਜ਼ਿਆਦਾ ਥੋੜ੍ਹਾ ਜਿਹਾ ਬੰਜਰ ਆ, ਇੱਥੇ ਕੁਛ ਨਹੀਂ ਅਸੀਂ ਵੇਖਿਆ ਹਾਲੇ ਤਾਈਂ। ਪਿੱਛੇ ਜ਼ਰੂਰ ਸੀਗਾ ਇੱਥੋਂ ਕਿਲੋਮੀਟਰ ਮਗਰ ਵਧੀਆ ਖੇਤੀ ਹੋ ਰਹੀ ਸੀ। ਸਾਹਮਣੇ ਅਗਰ ਤੁਸੀਂ ਦਰਸ਼ਨ ਕਰ ਸਕਦੇ ਇੰਨੀ ਦੂਰ ਤੋਂ ਗੁਰਦੁਆਰਾ ਸਾਹਿਬ ਜੇ ਤੁਹਾਨੂੰ ਦਿਖਾਈ ਦਿੱਤਾ, ਉੱਥੇ ਜਾਣਾ ਆਪਾਂ ਗੁਰਦੁਆਰਾ ਸਾਹਿਬ। ਨਰੈਣਾ ਪਿੰਡ ਦੇ ਵਿੱਚ ਆਪਾਂ ਪਹੁੰਚ ਚੁੱਕੇ ਆਂਗੇ। ਹੁਣ ਤੁਸੀਂ ਕਰੋ ਦਰਸ਼ਨ ਗੁਰਦੁਆਰਾ ਚਰਨ ਕਮਲ ਸਾਹਿਬ ਦੇ। ਬਾਕੀ ਸਾਰਾ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆਂਗੇ। ਸਾਹਮਣੇ ਜਿਹੜਾ ਮੇਨ ਗੇਟ ਆ ਗਿਆ, ਕੀ ਆ ਇਤਿਹਾਸ ਸਾਰਾ ਤੁਹਾਨੂੰ ਜਾ ਕੇ ਦੱਸ ਦਿਆਂਗੇ। ਚਰਨ ਕਮਲ ਸਾਹਿਬ ਪਾਤਸ਼ਾਹੀ ਦਸਵੀਂ, ਇਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੂਹ ਧਰਤੀ ਹੈਗੀ। ਜ਼ਰੂਰ ਇੱਥੇ ਵੀ ਆਉਣਾ ਤੇ ਮਗਰ ਵੀ ਆਉਣਾ, ਇੱਥੇ ਵੀ ਜ਼ਰੂਰ ਆਉਣਾ।
ਜਿਹੜੇ ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ੍ਰੀ ਗੁਰੂ ਚਰਨ ਕਮਲ ਸਾਹਿਬ ਪਾਤਸ਼ਾਹੀ ਦਸਵੀਂ, ਜਿਹੜਾ ਕਿ ਨਰੈਣਾ ਵਿਖੇ ਸਥਿਤ ਹੈ। ਇਹ ਪਵਿੱਤਰ ਸਥਾਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂ ਸਾਹਿਬ ਮਾਰਚ ਸੰਨ 1707 ਨੂੰ ਤਲਵੰਡੀ ਸਾਬੋ ਤੋਂ ਸ੍ਰੀ ਹਜ਼ੂਰ ਸਾਹਿਬ ਨੰਦੇੜ ਨੂੰ ਜਾਂਦੇ ਹੋਏ ਦਾਦੂ ਪੰਥ ਦੇ ਮਹੰਤ ਸ੍ਰੀ ਜੈਨ ਜੀ ਦੀ ਬੇਨਤੀ 'ਤੇ ਸੰਗਤਾਂ ਸਮੇਤ ਲਗਭਗ 13 ਦਿਨ ਠਹਿਰੇ ਸਨ। ਇਸ ਦੌਰਾਨ ਦਸ਼ਮੇਸ਼ ਪਿਤਾ ਜੀ ਨੇ ਜਦੋਂ ਦਾਦੂ ਦੀ ਸਮਾਧ 'ਤੇ ਤੀਰ ਝੁਕਾਇਆ ਤਾਂ ਨਾਲ ਦੇ ਸਿੰਘਾਂ ਨੇ ਗੁਰਮਤਿ ਅਨੁਸਾਰ ਗੁਰੂ ਸਾਹਿਬ ਜੀ ਨੂੰ ਇਸ ਤਰ੍ਹਾਂ ਸਮਾਧ 'ਤੇ ਨਮਸਕਾਰ ਕਰਨ ਲਈ ਤਨਖਾਹ ਲਾਈ। ਗੁਰੂ ਸਾਹਿਬ ਨੇ ਬੜੀ ਖੁਸ਼ੀ ਨਾਲ ਖਾਲਸੇ ਦੇ ਹੁਕਮ ਨੂੰ ਪ੍ਰਵਾਨ ਕੀਤਾ ਅਤੇ ਬਚਨ ਕੀਤੇ ਕਿ ਖਾਲਸਾ ਪੰਥ ਨੇ ਗੁਰਮਤਿ ਅਨੁਸਾਰ ਆਪਣਾ ਫਰਜ਼ ਨਿਭਾਇਆ ਹੈ ਅਤੇ ਇਸ ਪ੍ਰੀਖਿਆ ਵਿੱਚ ਸਫਲ ਹੋਇਆ ਹੈ। ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਇਹ ਕੌਤਕ ਵੀ ਰਚਾਇਆ ਕਿ ਉਹਨਾਂ ਦੇ ਬਾਜ ਨੇ ਮਹੰਤ ਸ੍ਰੀ ਜੈਨ ਰਾਮ ਜੀ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਬਾਜਰਾ ਖਾਣਾ ਪ੍ਰਵਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਚਰਨ ਕਮਲ ਸਾਹਿਬ ਜੀ ਦੇ ਆਪਾਂ ਦਰਸ਼ਨ ਕਰ ਲਿਆ, ਨਰੈਣਾ ਵਿਖੇ ਆ ਜਿਹੜਾ ਜੈਪੁਰ ਦੇ ਵਿੱਚ। ਅਤੇ ਇੱਥੇ ਦਰਸ਼ਨ ਕਰਨ ਤੋਂ ਬਾਅਦ ਹੁਣ ਪਤਾ ਲੱਗਿਆ ਵੀ ਇੱਥੇ ਇੱਕ ਮੰਦਿਰ ਵੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ, 13 ਦਿਨ ਰਹੇ ਸੀਗੇ। ਇੱਕ ਅਜਾਇਬ ਘਰ ਵੀ ਆ। ਚਲੋ ਦੇਖਦੇ ਹਾਂ ਹੁਣ ਜੇ ਅਜਾਇਬ ਘਰ ਖੁੱਲ੍ਹਾ ਹੋਇਆ, ਇੱਥੇ ਲਿਖਿਆ ਹੋਇਆ ਸੀਗਾ ਅਜਾਇਬ ਘਰ ਵੀ ਦਿਖਾਉਂਦੇ ਆ ਫਿਰ ਜੇ ਖੁੱਲ੍ਹਾ ਹੋਇਆ ਤਾਂ ਉਹ ਮੰਦਿਰ ਬਾਰੇ ਪਤਾ ਕਰਦੇ ਆ ਵੀ ਮੰਦਿਰ ਵੀ ਦੂਰ ਆ ਜਾਂ ਕਿਵੇਂ ਆ।
ਬਾਕੀ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਇਹ ਦੁੱਧੂ ਵਾਲੇ ਰੋਡ ਦੇ ਉੱਤੇ ਬਣਿਆ ਪਿਆ। ਇੱਥੋਂ ਆਪਾਂ ਸਿੱਧਾ ਦੁੱਧੂ ਚਲੇ ਜਾਣਾ। ਇਸ ਤੋਂ ਬਾਅਦ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਦਾ ਅਜਾਇਬ ਘਰ ਬਣਿਆ ਹੋਇਆ। ਚੱਲ ਕੇ ਅੰਦਰ ਦੇਖਦੇ ਹਾਂ, ਵੈਸੇ ਬੰਦ ਹੀ ਹੁੰਦਾ ਗਾ। ਬਾਈ ਆਪਣੇ ਨਾਲ ਚੱਲਿਆ ਹੈਗਾ, ਖੋਲ ਕੇ ਆਪਾਂ ਨੂੰ ਦਰਸ਼ਨ ਕਰਵਾਊਗਾ ਅਜਾਇਬ ਘਰ ਦੇ। ਕਰੋ ਦਰਸ਼ਨ ਜੀ ਅਜਾਇਬ ਘਰ ਦੇ। ਖੋਲ ਕੇ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਫਿਰ ਸਾਰਾ ਅਜਾਇਬ ਘਰ। ਜਿੰਦਾ ਲਾ ਕੇ ਰੱਖਦੇ ਆ ਕਿਉਂਕਿ ਸੰਗਤ ਕਾਫੀ ਘੱਟ ਆਉਂਦੀ ਹੈਗੀ ਇੱਥੇ। ਬਾਬਾ ਜੀ ਹੈਗੇ ਸਿੱਖ ਪਰਿਵਾਰ ਇੱਥੇ?
ਹਾਂਜੀ, ਦੁੱਧੂ ਹੈਗੇ।
ਦੁੱਧੂ ਆ, ਇੱਥੇ ਤਾਂ ਨਹੀਂ ਹੈਗੇ?
ਨਹੀਂ।
ਇੱਥੇ ਤਾਂ ਹੈ ਨਹੀਂ ਸਿੱਖ ਪਰਿਵਾਰ ਬਾਬਾ ਜੀ ਕਹਿੰਦੇ। ਤੇ ਵੈਸੇ ਬਾਬਾ ਖਡੂਰ ਸਾਹਿਬ ਵਾਲਿਆਂ ਦੀ ਇੱਥੇ ਸੇਵਾ ਲੱਗੀ ਹੋਈ ਆ, ਸੇਵਾਦਾਰ ਹੀ ਰਹਿੰਦੇ ਆ ਇੱਥੇ ਸਾਰੇ।
ਹੁਣ ਸਾਹਮਣੇ ਤੁਸੀਂ ਜਿਸ ਅਜਾਇਬ ਘਰ ਦੇ ਦਰਸ਼ਨ ਕਰਨ ਲੱਗੇ ਹੋਗੇ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਉੱਤੇ ਅਜਾਇਬ ਘਰ ਬਣਵਾਇਆ ਗਿਆ। ਅਜਾਇਬ ਘਰ ਦੇਖਿਆ ਜਾਵੇ ਤਾਂ ਬਾਹਰੋਂ ਬਹੁਤ ਹੀ ਜ਼ਿਆਦਾ ਖੂਬਸੂਰਤ ਬਣਿਆ ਹੋਇਆ ਹੈਗਾ। ਇਹ ਜਿਹੜਾ ਵੀਰ ਆ ਇੱਥੇ ਸੇਵਾ ਕਰ ਰਿਹਾ ਹੈਗਾ। ਵੈਸੇ ਇਹਨੂੰ ਜਿੰਦਾ ਹੀ ਲੱਗਿਆ ਹੁੰਦਾ ਹੈਗਾ ਕਿਉਂਕਿ ਇੱਥੇ ਸੰਗਤ ਜਿਹੜੀ ਬਹੁਤ ਘੱਟ ਆਉਂਦੀ ਹੈਗੀ। ਪਿੰਡ ਦੇ ਵਿੱਚ ਦੇਖਿਆ ਜਾਵੇ ਤਾਂ ਨਾ ਮਾਤਰਾ ਦੇ ਵਿੱਚ ਸੰਗਤ ਹੈਗੀ ਆਪਣੀ ਸਿੱਖ ਪਰਿਵਾਰ ਦੀ। ਦਾਦੂ ਤੋਂ ਸਾਰੇ ਆਉਂਦੇ ਆ। ਸਾਹਮਣੇ ਦਰਸ਼ਨ ਕਰ ਰਹੇ ਹੋ ਦਸਮ ਪਿਤਾ ਦੇ, ਪਹਿਲੇ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤਾਈਂ ਸਭ ਦੇ ਇਤਿਹਾਸ ਲਿਖਿਆ ਹੈਗਾ, ਕਦੋਂ ਜਨਮ ਹੋਇਆ, ਕਦੋਂ ਜੋਤੀ ਜੋਤ ਸਮਾਏ, ਮਾਤਾ ਪਿਤਾ ਦਾ ਨਾਂ ਅਤੇ ਕਿੱਥੇ ਕਿੱਥੇ ਜਨਮ ਹੋਇਆ, ਸਾਰੇ ਗੁਰੂ ਸਾਹਿਬਾਨਾਂ ਦਾ ਇੱਥੇ ਵੇਰਵਾ ਲਿਖਿਆ ਹੈਗਾ ਹਰੇਕ ਫੋਟੋ ਦੇ ਥੱਲੇ। ਬਾਕੀ ਗੱਲ ਕੀਤੀ ਜਾਵੇ ਤਾਂ ਸਾਰਾ ਇਤਿਹਾਸ ਹਿੰਦੀ 'ਚ ਲਿਖਿਆ, ਜਿਹੜਾ ਕਿ ਸਾਨੂੰ ਲੱਗਿਆ ਵੀ ਪੰਜਾਬੀ ਵਿੱਚ ਵੀ ਜ਼ਰੂਰ ਹੋਣਾ ਚਾਹੀਦਾ। ਚਲੋ ਹਿੰਦੀ 'ਚ ਵੀ ਹੋਣਾ ਚਾਹੀਦਾ, ਚਲੋ ਫਿਰ ਵੀ ਪੰਜਾਬੀ 'ਚ ਜ਼ਰੂਰੀ ਹੈ ਕਿਉਂਕਿ ਜਿਹੜੀ ਸੰਗਤ ਆਉਂਦੀ ਹੈ ਪੰਜਾਬ ਤੋਂ, ਫਿਰ ਉਹ ਵਧੀਆ ਲੱਗਦਾ ਪੰਜਾਬੀ ਵਿੱਚ ਲਿਖਿਆ ਹੋਇਆ। ਹਿੰਦੀ ਥੋੜ੍ਹੀ ਘੱਟ ਆਉਂਦੀ ਆਪਾਂ ਨੂੰ, ਤੁਹਾਨੂੰ ਪਤਾ ਹੀ ਹੈਗਾ। ਬਾਕੀ ਅੱਗੇ ਕੀ ਕੀ ਆਪਣੇ ਜ਼ੁਲਮ ਹੋਏ ਹੈਗੇ ਸਾਹਿਬਾਨਾਂ ਦੇ ਉੱਤੇ, ਉਹ ਵੀ ਫੋਟੋਆਂ ਸਾਹਮਣੇ ਤੁਹਾਨੂੰ ਨਜ਼ਰ ਆ ਰਹੀਆਂ ਨੇਗੀਆਂ। ਤਸੀਹਿਆਂ ਨਾਲ ਜਿੱਦਾਂ ਜੋਤੀ ਜੋਤ ਸਮਾਏ, ਸਭ ਕੁਛ ਇੱਥੇ ਉੱਦਾਂ ਹੀ ਉੱਦਾਂ ਬਣਵਾਇਆ ਗਿਆ ਗਾ। ਹਰੇਕ ਚੀਜ਼ ਦਾ ਤੁਸੀਂ ਦੇਖ ਸਕਦੇ ਹੋ ਕਿ ਇਤਿਹਾਸ ਵੇਰਵਾ ਲਿਖਿਆ ਹੋਇਆ, ਬਸ ਉਹੀ ਸੇਮ ਸਾਰਾ ਹਿੰਦੀ ਦੇ ਵਿੱਚ ਆ। ਨਹੀਂ ਆਪਾਂ ਤੁਹਾਨੂੰ ਜ਼ਰੂਰ ਵਿਸਤਾਰਪੂਰਵਕ ਪੰਜਾਬੀ ਵਿੱਚ ਵੀ ਸਮਝਾਉਂਦੇ। ਬਾਕੀ ਗੱਲ ਕੀਤੀ ਜਾਵੇ ਅਜਾਇਬ ਘਰ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਹੈਗਾ, ਦੱਸਿਆ ਗਿਆ ਹਰੇਕ ਚੀਜ਼ ਬੁੱਤ ਦੇ ਰੂਪ ਦੇ ਵਿੱਚ ਦਿਖਾਈ ਗਈ ਹੈਗੀ। ਅੱਗੇ ਜਿੱਦਾਂ ਤੁਸੀਂ ਦੇਖ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਆ ਜਿਹੜਾ ਦਿਖਾਇਆ ਗਿਆ ਹੈਗਾ। ਆਪਣੇ ਸੱਜੇ ਪਾਸੇ ਦੇਖ ਰਹੇ ਹੋਗੇ ਮਾਤਾ ਗੁਜਰੀ, ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਚਾਰ ਸਾਹਿਬਜ਼ਾਦੇ ਜਿਹੜੇ ਕਿ ਦਰਸਾਏ ਗਏ ਨੇਗੇ। ਬਾਕੀ ਸਾਹਮਣੇ ਤੁਸੀਂ ਦੇਖ ਰਹੇ ਹੋ ਪੰਜ ਪਿਆਰਿਆਂ ਤੋਂ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਕਿ ਅੰਮ੍ਰਿਤ ਛਕ ਰਹੇ ਨੇਗੇ। ਬਾਕੀ ਅੱਗੇ ਵੀ ਕਾਫੀ ਕੁਝ ਦਿਖਾਇਆ ਗਿਆ ਗਾ। ਬਾਕੀ ਜਦੋਂ ਵੀ ਤੁਸੀਂ ਆਏ ਇਸ ਸਥਾਨ ਦੇ ਉੱਤੇ ਅਜਾਇਬ ਘਰ ਜ਼ਰੂਰ ਵਿਜ਼ਿਟ ਕਰਿਓ। ਅਗਰ ਹਿੰਦੀ ਨਹੀਂ ਵੀ ਆਉਂਦੀ ਗੀ ਤਾਂ ਇਹਨੂੰ ਟਰਾਂਸਲੇਟ ਕਰਕੇ ਪੰਜਾਬੀ ਦੇ ਵਿੱਚ ਤੁਸੀਂ ਜ਼ਰੂਰ ਇਹਨੂੰ ਪੜ੍ਹਿਓ ਸਾਰੇ ਨੂੰ। ਇਤਿਹਾਸ ਤਕਰੀਬਨ ਸਾਰਾ ਹੀ ਲਿਖਿਆ ਹੋਇਆ ਗੁਰੂ ਗੋਬਿੰਦ ਸਿੰਘ ਜੀ ਨਾਲ ਥਾਂ 'ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਰਹੇ ਨੇਗੇ, ਉਹ ਵੀ ਦਿਖਾਇਆ ਗਿਆ ਗਾ।
ਬਾਕੀ ਤਕਰੀਬਨ ਸਾਰਾ ਹੀ ਅਸੀਂ ਵੇਖਿਆ, ਵਧੀਆ ਬਣੀ ਹੋਈ ਹੈ ਚੀਜ਼ ਚਲੋ, ਪਰ ਸਾਨੂੰ ਫੇਰ ਉਹੀ ਗੱਲ, ਵੀਰ ਨਾਲ ਗੱਲ ਕਰ ਰਹੇ ਸੀ ਸਤਨਾਮ ਸਿੰਘ ਜੀ ਨਾਲ, ਉਹ ਵੀ ਦੱਸ ਰਹੇ ਸੀ ਕਿ ਆਪਾਂ ਨੂੰ ਜਿਹੜੀ ਹਿੰਦੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ, ਤਾਂ ਕਰਕੇ ਅਸੀਂ ਇੱਥੇ ਕਹਿ ਕੇ ਵੀ ਆਏ ਸੀਗੇ ਵੀ ਜ਼ਰੂਰ ਪੰਜਾਬੀ ਦੇ ਵਿੱਚ ਤੁਸੀਂ ਲਿਖੋ ਤਾਂ ਕਿ ਸੰਗਤਾਂ ਨੂੰ ਪਰੇਸ਼ਾਨੀ ਨਾ ਹੋਵੇ ਕੋਈ। ਬਾਕੀ ਆਪਣੇ ਪੰਜ ਤਖਤ ਸਾਹਿਬਾਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ, ਪੰਜੇ ਤਖਤਾਂ ਦੀਆਂ। ਬਾਕੀ ਉਹਨਾਂ ਬਾਰੇ ਦੱਸਿਆ ਹੋਇਆ ਕਿ ਕਿਹੜਾ ਤਖਤ ਕਿੱਥੇ ਆ, ਕਿਹੜਾ ਕਿੱਥੇ ਹੈਗਾ। ਵਧੀਆ ਲੱਗਿਆ ਸਾਰਾ ਇਤਿਹਾਸ ਜਿਹੜਾ ਅਸੀਂ ਇੱਥੇ ਪੜ੍ਹਿਆ ਗਾ। ਇਸ ਤੋਂ ਬਾਅਦ ਆਪਾਂ ਜਦੋਂ ਦਰਸ਼ਨ ਕਰ ਲਏ ਸੀਗੇ ਅਜਾਇਬ ਘਰ ਦੇ, ਫਿਰ ਆਪਾਂ ਜਿਹੜੇ ਚਾਲੇ ਪਾਏ ਅੱਗੇ। ਅੰਦਰ ਦੇਖਿਆ ਜਾਵੇ ਤਾਂ ਅਜਾਇਬ ਗੁਰੂ ਘਰ ਦੇ ਵਿੱਚ ਦੱਸਿਆ ਸੀ ਵੀਰ ਉਹਨਾਂ ਨੇ ਕਿ ਜਿਹੜੇ ਇੱਥੇ ਸੇਵਾ ਸੰਭਾਲ ਰਹੇ ਨੇਗੇ, ਉਹਨਾਂ ਨੇ ਦੱਸਿਆ ਕਿ ਗੁਰੂ ਘਰ ਦੇ ਵਿੱਚ ਕਮਰੇ ਵੀ ਬਣੇ ਹੋਏ ਹੈਗੇ, ਜੇ ਕਿਸੇ ਵੀਰ ਨੇ ਵੀ ਰਹਿਣਾ ਗਾ ਫ੍ਰੀ ਆਫ ਕੋਸਟ ਰੂਮ ਬਣੇ ਹੋਏ ਹੈਗੇ। AC ਵਾਲੇ ਰੂਮ ਦੀ 500 ਪਰਚੀ ਆ, ਉੱਦਾਂ ਫ੍ਰੀ ਹੈਗਾ, ਖਾਣਾ ਪੀਣਾ ਸਾਰਾ ਕੁਛ ਫ੍ਰੀ ਜ਼ਰੂਰ।
ਆਪਾਂ ਦੁੱਧੂ ਨੂੰ ਜਾ ਰਹੇ ਸੀਗੇ, ਦੋ ਭਰਾ ਆਪਾਂ ਨੂੰ ਸਪੈਸ਼ਲ ਮਿਲਣ ਆਏ ਆਗੇ ਰਸਤੇ ਵਿੱਚ। ਨਾਮ क्या है आपका भैया?
गणेश। मोहन।
मोहन है?
हाँ।
कहाँ से हो?
सांबर।
इधर कर लो साइड से। सांबर से हो?
हाँ।
कितनी दूर है सांबर?
यहाँ से 25 किलोमीटर। 25 किलोमीटर।
कहाँ जा रहे हैं? दूधू?
दूध।
ये कितना पड़ेगा?
यहाँ से पड़ेगा आपको ये कम से कम 8-9। 8-9।
8-9। आपका नाम क्या है?
गणेश।
गणेश हो?
गणेश।
बढ़िया लगा आपसे मिलके। और बताओ, कितना पड़ेगा अजमेर यहाँ से?
अजमेर का तो इतना तो अजमेर अजमेर 150 किलोमीटर।
मालूम नहीं है। आपका एरिया है यार। 150 पड़ेगा? <laughs> 80 दिखा रहा है।
नहीं इतना 80 आएगा। नहीं इतना अजमेर का तो नहीं मालूम। क्या हम भी कोई पार्सल देने जा रहे हैं?
पार्सल देने आ रहे हो। और क्या करते हो आप लोग?
हम अभी तो पढ़ाई कर रहे हैं।
कितनी क्लास में हो?
मैं तो 11th में हूँ। मैं 9th।
ये 9th में हो? एक ही स्कूल में पढ़ते हो?
अलग अलग। नहीं, ये अलग है।
ਠੀਕ ਹੈ, ਚਲੋ ਵਧੀਆ ਲੱਗਿਆ ਵੀਰ ਉਹਨਾਂ ਨੂੰ ਮਿਲ ਕੇ, ਖੜ ਕੇ ਮਿਲਣ ਲੱਗੇ ਸੀ। ਚੈਨਲ ਦਾ ਨਾਮ ਪੁੱਛਦੇ ਸੀ, ਚਲੋ ਅਸੀਂ ਕਿਹਾ ਤੁਹਾਨੂੰ ਨਾਮ ਮਿਲਾ ਦਈਏ। ਇਸ ਟਾਈਮ ਆਪਾਂ ਦੁੱਧੂ ਸ਼ਹਿਰ ਦੇ ਵਿੱਚ ਆ ਗਏ ਹਾਂ। ਦੁੱਧੂ ਤੋਂ ਜਿਹੜਾ ਮੇਨ ਹਾਈਵੇ ਜਾਣਾ ਆਪਾਂ, ਉਹ ਇੱਥੋਂ ਅਜਮੇਰ ਨੂੰ ਜਾਂਦਾ ਰਸਤਾ, ਇੱਥੋਂ ਸੱਜੇ ਮੁੜ ਜਾਣਾ ਪੁਲ ਦੇ ਥੱਲੇ ਦੀ। ਬਾਕੀ ਜਿਹੜਾ ਰਸਤਾ ਅੱਗੇ ਆਪਾਂ ਇੱਥੇ ਤੱਕ ਆਏ ਸੀਗੇ ਨਿਰਮਾਣਾ ਤੱਕ, ਜਿਹੜਾ ਸਵਰਦਾ ਤੋਂ ਨਰੈਣਾ ਨੂੰ ਰਾਹ ਜਾਂਦਾ ਅਤੇ ਨਰੈਣਾ ਤੋਂ ਜਿਹੜਾ ਦੁੱਧੂ ਨੂੰ ਆ ਕੇ ਚੜ੍ਹਦਾ, ਜਿਹੜਾ ਦੁੱਧੂ ਇੱਥੋਂ ਦਾ ਜ਼ਿਲ੍ਹਾ ਹੈਗਾ, ਦੁੱਧੂ ਨੂੰ ਆ ਕੇ ਚੜ੍ਹਦਾ, ਉਹ ਰਾਹ ਦਾ ਇੰਨਾ ਕੁ ਜ਼ਿਆਦਾ ਬੁਰਾ ਹਾਲ ਆ, ਸਾਰਾ ਰਾਹ ਪੱਟਿਆ ਪਿਆ ਹੈਗਾ। ਰਸਤੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਉਵੇਂ ਸਿੱਟੀਆਂ ਪਈਆਂ ਨੇ, ਹਾਲੇ ਤੱਕ ਜਿਹੜੀ ਸੜਕ ਉਹ ਬਣੀ ਨਹੀਂ ਗੀ ਪੂਰੀ। ਆਹ ਰਾਹ ਪੂਰਾ ਵਧੀਆ ਜਿਹੜਾ ਦੁੱਧੂ ਤੋਂ ਲੈ ਕੇ ਆਪਣਾ ਅਜਮੇਰ ਨੂੰ ਜਾਂਦਾ। ਨਹੀਂ ਪਿੱਛੇ ਤਾਂ ਇੰਨਾ ਕੁ ਜ਼ਿਆਦਾ ਬੁਰਾ ਹਾਲ ਸੀਗਾ, ਸਾਨੂੰ ਤਾਂ ਐਂ ਸੀ ਵੀ ਸ਼ਾਇਦ ਸਾਈਕਲ ਹੀ ਪੈਂਚਰ ਹੋ ਜਾਊਗਾ।
ਐਦਾਂ ਦਾ ਰਾਹ ਹੋਵੇ ਤਾਂ ਬੰਦਾ 1 ਘੰਟੇ ਦੇ ਵਿੱਚ ਤਕਰੀਬਨ 20 ਤੋਂ 22 ਕਿਲੋਮੀਟਰ ਆਰਾਮ ਨਾਲ ਕੱਢ ਸਕਦਾ, 25 ਤੱਕ। ਐਦਾਂ ਦੇ ਰਸਤਿਆਂ ਤੋਂ ਜਾ ਰਹੇ ਹਾਂ ਆਪਾਂ ਅਜਮੇਰ ਨੂੰ। ਆਹ ਅਜਮੇਰ ਨੂੰ ਜਾਂਦਾ ਸਿੱਧਾ ਰਾਹ, ਕਿਉਂਕਿ ਆਪਣੇ ਨਾਲ ਨਾ ਪੁਲ ਬਣੀ ਜਾਂਦਾ, ਜਿਹਦਾ ਕਰਕੇ ਹਾਲੇ ਰਾਹ ਹੀ ਚਾਲੂ ਕੀਤਾ ਨਾ। ਮੂੰਹ ਵਗੈਰਾ ਆਪਾਂ ਬੰਨ ਲਿਆ ਕਿਉਂਕਿ ਬੁਰੇ ਹਾਲਾਤ ਨੇ, ਰੋਡ ਦੀ ਕੰਡੀਸ਼ਨ ਬਾਹਲੀ ਜ਼ਿਆਦਾ ਖਰਾਬ ਆ ਗਈ। ਇਹ ਛੋਟਾ ਜਿਹਾ ਸ਼ਹਿਰ ਪੈਂਦਾ ਗਾ, ਸ਼ਹਿਰ ਦਾ ਨਾਂ ਤਾਂ ਨਹੀਂ ਪਤਾ, ਪਰ ਤਕਰੀਬਨ ਅਸੀਂ ਪਿਛਲੇ 1.5 ਕਿਲੋਮੀਟਰ ਤੋਂ ਇਦਾਂ ਦੇ ਰਸਤਿਆਂ ਤੋਂ ਹੀ ਲੰਘ ਰਹੇ ਹਾਂ। ਚੜ੍ਹਦਿਆਂ ਮੂਹਰੇ ਹਾਈਵੇ ਆਪਾਂ ਨੂੰ ਦਿਖ ਰਿਹਾ ਹੁਣ, ਫਿਰ ਸਫ਼ਰ ਥੋੜ੍ਹਾ ਜਿਹਾ ਵਧੀਆ ਨਿਕਲ ਜਾਂਦਾ। ਇੱਕ ਤੁਹਾਨੂੰ ਚੀਜ਼ ਪੁੱਛਣੀ ਸੀਗੀ ਵੈਸੇ ਤਾਂ ਵੀ ਕੀ ਚੀਜ਼ ਆ ਇਹ। ਜਦੋਂ ਆਪਾਂ ਅਜਮੇਰ ਨੂੰ ਜਾਂਦੇ ਆ, ਅਸੀਂ ਪਹਿਲੀ ਵਾਰ, ਯਾਨੀ ਮੈਂ ਪਹਿਲੀ ਵਾਰ ਦੇਖਿਆ ਇਹ। ਆਹ ਦੱਸਿਓ ਕੀ ਚੀਜ਼ ਹੈਗੀ, DEF urea ਲਿਖਿਆ ਤਾਂ ਇੱਥੇ ਗੱਡੀਆਂ ਬਾਰੇ ਹੈਗਾ, 20 ਲੀਟਰ ਦੀ ਬਾਲਟੀ ਹੈਗੀ। ਦੱਸਿਓ ਜਰੂਰ ਵੀ ਇਹ ਟਰੱਕਾਂ 'ਚ ਪੈਂਦਾ ਵੀ ਯੂਰੀਆ, ਕੀ ਚੀਜ਼ ਆ ਇਹ। ਜੇ ਕਿਸੇ ਵੀਰ ਨੂੰ ਵੀ ਪਤਾ ਕਮੈਂਟ ਜਰੂਰ ਕਰਿਓ ਵੀ ਇਹ ਜਿਹੜਾ DEF urea ਹੈਗਾ ਇਹ ਕਾਹਦੇ ਵਾਸਤੇ ਆ। ਵੈਸੇ ਤਾਂ ਗੱਡੀਆਂ ਵਾਸਤੇ ਹੀ ਆਉਂ ਤਾਂ ਵੀ ਕਿਹੜੇ ਕੰਮ ਆਉਂਦਾ ਇਹ। ਸਫ਼ਰ ਆਪਣਾ ਇੱਥੋਂ ਅਜਮੇਰ ਤਕਰੀਬਨ 40 ਕਿਲੋਮੀਟਰ ਰਹਿ ਗਿਆ। ਅੱਜ ਦੇ ਸਫ਼ਰ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਸਫ਼ਰ ਲੰਘ ਰਿਹਾ। ਤਕਰੀਬਨ 100 ਕਿਲੋਮੀਟਰ ਦੇ ਕਰੀਬ ਆਪਾਂ ਕੱਢ ਚੁੱਕੇ ਹਾਂ। 100 ਕੀ ਕੱਢ, ਕਿਉਂਕਿ 140 ਕਿਲੋਮੀਟਰ ਪੈਂਦਾ ਸੀਗਾ ਆਪਾਂ ਨੂੰ ਉੱਥੋਂ ਗੁਰਦੁਆਰਾ ਸਾਹਿਬ ਤੋਂ। ਬਾਕੀ ਟੋਟਲ ਆ ਜਿਹੜਾ ਤੁਹਾਨੂੰ ਜਾ ਕੇ ਦੱਸਦਾ ਇਹ ਕਿੰਨਾ ਕੱਢਿਆ। ਅਜਮੇਰ ਪਹੁੰਚਦੇ ਆ ਨਹੀਂ ਪਹੁੰਚਦੇ ਉਹ ਬਾਅਦ ਦੀਆਂ ਗੱਲਾਂ ਨੇ, ਤੁਹਾਨੂੰ ਦੱਸਦੇ ਆ ਜਾ ਕੇ। ਬਸ ਤਕਰੀਬਨ ਅਜਮੇਰ ਇੱਥੋਂ 38 ਕਿਲੋਮੀਟਰ ਰਹਿ ਗਿਆ। ਰਸਤੇ ਵਿੱਚ ਰੁਕੇ ਸੀ ਆਪਣੇ ਭਰਾ ਨੂੰ, ਖਾਲਸਾ ਜੀ ਨੂੰ, ਕਹਿੰਦੇ ਚਾਹ ਛਕਣੀ ਹੈਗੀ ਨਾਲ ਬਿਸਕੁਟ। ਥੋੜੇ ਚਾਹ ਦੀ ਖਾਤਰ ਰੁਕੇ ਸੀਗੇ। ਆ ਸਾਹਮਣੇ ਢਾਬਾ, ਆਪਾਂ ਵੈਸੇ ਰੁਕੇ ਸੀਗੇ ਇੱਥੇ ਪੰਪ ਆ ਜੀਓ ਦਾ, ਤੇ ਉੱਥੇ ਰੁਕੇ ਸੀਗੇ। ਚਲੋ ਹੁਣ ਖਾਲਸਾ ਜੀ ਚਾਹ ਛਕਣਗੇ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ। 38 ਕਿਲੋਮੀਟਰ ਆਪਾਂ ਕੱਢ ਲੈਣੀ ਹੈਗੀ। ਖਾਲਸਾ ਜੀ ਕਿੰਨੇ ਦਾ ਬਿਸਕੁਟ ਆ ਜੀ?
ਪੰਜਾਂ ਦਾ।
ਬਸ 5 ਰੁਪਈਆਂ ਦਾ। 15 ਰੁਪਈਆਂ 'ਚ ਖਾਲਸਾ ਜੀ ਨੇ ਤਿਆਰ ਹੋ ਜਾਣਾ।
15 ਰੁਪਏ ਚ ਭੁੱਖ ਲੱਗੀ ਸੀਗੀ।
ਹਾਂ,
ਤੇ ਆਪਣੀ ਖੁਰਾਕ ਹੈਗੀ ਜ਼ਿਆਦੇ।
ਖਾਲਸਾ ਜੀ ਦੀ ਖੁਰਾਕ ਥੋੜੀ ਜ਼ਿਆਦੇ ਆ। ਤੇ ਛੋਟਾ ਜਿਹਾ ਇਹੋ ਜਿਹੇ ਢਾਬਿਆਂ ਤੋਂ ਨਾ ਜੇ ਕਦੇ ਵੀ ਚਾਹ ਵਗੈਰਾ ਪੀਣੀ ਹੈ ਨਾ, ਇਦਾਂ ਦੇ ਢਾਬਿਆਂ ਤੋਂ ਪੀਓ। ਖਾਲਸਾ ਜੀ ਜੇ ਚਾਹ ਪੀਣੀ ਇਹੋ ਜਿਹੇ ਢਾਬਿਆਂ ਤੋਂ ਪੀਓ ਹਨਾ, ਨਾਲੇ ਤਾਂ ਸਸਤੀ ਲਾਉਂਦੇ ਆ, ਨਾਲੇ ਵਧੀਆ ਬਣਾਉਂਦੇ ਆ, ਕਿਉਂਕਿ ਟਾਈਮ ਖੁੱਲਾ ਹੁੰਦਾ ਇਹਨਾਂ ਕੋਲੇ।
ਹਾਂ ਸਹੀ ਹੈ।
ਉਹ ਖਾਲਸਾ ਜੀ ਥੋੜੀ ਖੁਰਾਕ ਵੱਧ ਆਪਣੇ ਨਾਲੋਂ।
ਇਹਦਾ ਐ ਜਿਹੜੇ ਪਾਏ ਪਤਾ ਜਿਹਾ ਹੋ ਜਾਂਦਾ ਇਹਦੇ ਨਾਲ ਆਪਣਾ।
ਪੈਣ ਦੀ ਖਾਤਰ ਆਪਾਂ ਨੂੰ ਮੰਜਾ ਮਿਲ ਗਿਆ ਤੇ ਖਾਲਸਾ ਜੀ ਦੇ ਸਰੀਰ ਦੇ ਹਿਸਾਬ ਨਾਲ ਜਿਹੜਾ ਚਾਹ ਦੀ ਕੁਆਂਟੀਟੀ ਆ ਬਹੁਤ ਜ਼ਿਆਦਾ ਘੱਟ ਹੈਗੀ। ਛੋਟਾ ਜਿਹਾ ਕੱਪ ਹੀ ਇੱਥੇ ਇਦਾਂ ਹੀ ਮਿਲਦਾ, ਇਦੋਂ ਪਿੱਛੇ ਜੈਪੁਰ ਦਾ ਬਾਹਲਾ ਹੀ ਬੁਰਾ ਹਾਲ ਸੀ, ਇਦੋਂ ਵੀ ਛੋਟਾ ਸੀ। ਆਪਾਂ ਕਰ ਰਹੇ ਹਾਂ ਆਰਾਮ, ਬਸ ਰਹਿ ਗਿਆ ਇੱਥੋਂ 38 ਕਿਲੋਮੀਟਰ। ਸ਼ਾਇਦ ਅੱਜ ਕਰ ਲਈਏ ਕਵਰ 140-45 ਕਿਲੋਮੀਟਰ ਆਪਣਾ ਕਵਰ ਹੋ ਜੂ ਸਾਰਾ, ਜੇ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਵੈਸੇ ਤਾਂ ਚਲੋ ਪਹੁੰਚ ਹੀ ਜਾਣਾਗਾ, 2 ਘੰਟਿਆਂ ਦਾ ਸਫ਼ਰ ਰਹਿ ਗਿਆ ਇੱਥੋਂ ਆਪਣਾ ਸਾਰਾ।
ਅਗਰ ਖੱਬੇ ਪਾਸੇ ਤੁਸੀਂ ਦੇਖ ਰਹੇ ਹੋ ਤਾਂ ਸਾਰੀ ਕਿਸ਼ਨਗੜ੍ਹ ਸਿਟੀ ਖੱਬੇ ਪਾਸੇ ਰਹਿ ਗਈ ਆ। ਸਾਹਮਣੇ ਆਪਣੇ ਜਾਂਦਾ ਬਾਈਪਾਸ ਅਜਮੇਰ ਨੂੰ। ਅਜਮੇਰ ਤਕਰੀਬਨ ਇੱਥੋਂ 30 ਕਿਲੋਮੀਟਰ ਰਹਿ ਗਿਆ। ਚਲੋ ਪਹੁੰਚਦੇ ਹਾਂ, ਸ਼ਾਇਦ ਅੱਜ ਕਰ ਹੀ ਲਵਾਂਗੇ, ਟਾਈਮ ਪਿਆ ਹਲੇ। ਸਾਹਮਣੇ ਸਾਰਾ ਕਿਸ਼ਨਗੜ੍ਹ ਆ। ਕਿਸ਼ਨਗੜ੍ਹ ਦੇ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋਗੇ ਵੀ ਕਿੰਨੇ ਉੱਚੇ ਉੱਚੇ ਪਹਾੜ ਨੇਗੇ। ਬਸ ਆਪਾਂ ਇੱਥੋਂ ਅਜਮੇਰ ਰਹਿ ਗਿਆ ਸਾਰਾ 27-28 ਕਿਲੋਮੀਟਰ। ਫੇਸ ਕਵਰ ਕਰ ਲਿਆ ਸੀਗਾ ਕਿਉਂਕਿ ਮਿੱਟੀ ਬਹੁਤ ਉੱਡਦੀ ਹੈਗੀ। ਰੰਗ ਰੁੰਗ ਫਿਰ ਉੱਡ ਗਏ ਸਾਰੇ, ਜਾਂ ਤਾਂ ਫਿਰ ਰੰਗ ਹੀ ਸਾਫ਼ ਹੋਣਗੇ ਜਾਂ ਫਿਰ ਆਪਦੇ ਸੁਪਨੇ ਪੂਰੇ ਹੋਣਗੇ। ਇਹ ਤੁਹਾਡੇ ਤੇ ਡਿਸਾਈਡ ਆ ਕੀ ਕਰਨਾ ਚਾਹੁੰਦੇ ਤੁਸੀਂ। ਆਪਾਂ ਅਜਮੇਰ ਤੋਂ ਤਕਰੀਬਨ 10 ਕਿਲੋਮੀਟਰ ਮਗਰ ਸੀਗੇ। ਅੱਜ ਦਾ ਰੇਟ ਲੇਟ ਹੋਣ ਦਾ ਕਾਰਨ ਇਹੀ ਹੈਗਾ ਵੀ ਆਪਾਂ ਨੂੰ ਇਹ ਆ ਵੀ ਚਲੋ ਸਿਟੀ ਨੇੜੇ ਆ, ਸਿਟੀ ਨੇੜੇ ਆ, ਉੱਥੇ ਗੁਰਦੁਆਰਾ ਸਾਹਿਬ ਚੱਲਦੇ ਆ, ਚੱਲ ਕੇ ਆਪਾਂ ਨੂੰ ਰਿਹਾਇਸ਼ ਵਗੈਰਾ ਵਧੀਆ ਮਿਲ ਜੂਗੀ। ਬਾਕੀ ਨਹੀਂ ਤਾਂ ਆਪਾਂ ਤੁਹਾਨੂੰ ਪਤਾ ਹੀ ਆ ਵੀ ਆਪਣੇ ਕੋਲ ਟੈਂਟ ਹੈਗਾ, ਟੈਂਟ ਲਾ ਲੈਂਦੇ ਸੀ। ਜਦੋਂ ਕਿਸੇ ਦਾ ਨਹੀਂ ਆਪਸ਼ਨ ਹੁੰਦੀ ਉੱਥੇ ਆਪਾਂ ਟੈਂਟ ਵੀ ਲਾ ਲੈਂਦੇ ਹੈਗੇ। ਚੱਲਦੇ ਆਂ, ਬਸ 10 ਕਿਲੋਮੀਟਰ ਰਹਿ ਗਏ, ਕੋਈ 20 ਕੁ ਮਿੰਟ 'ਚ ਪਹੁੰਚ ਜਾਂਗੇ। Welcome to Ajmer. Ajmer ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਆਂਗੇ। ਤਕਰੀਬਨ ਇੱਥੋਂ 7-8 ਕਿਲੋਮੀਟਰ ਗੁਰਦੁਆਰਾ ਸਾਹਿਬ ਹੈਗਾ। ਚੱਲਦੇ ਆਂ ਅੰਦਰ, ਚੱਲ ਕੇ ਦੱਸਦੇ ਆਂ ਗੁਰਦੁਆਰਾ ਸਾਹਿਬ ਕਿਹੜੇ ਆ, ਕਿੱਥੇ ਆਪਾਂ ਨੂੰ ਰਿਹਾਇਸ਼ ਮਿਲੀ ਆ, ਸਾਰਾ ਕੁਝ ਦੱਸ ਦਿਆਂਗੇ। ਅੱਜ ਦਾ ਸਫ਼ਰ ਬਹੁਤ ਵਧੀਆ ਲੰਘ ਰਿਹਾ, ਰਸਤੇ ਵਿੱਚ ਬਹੁਤ ਮਿੱਟੀ ਪਈ ਆ, ਮੂੰਹ ਦਾ ਜਿਹੜਾ ਬੁਰਾ ਹਾਲ ਹੋ ਚੁੱਕਿਆ ਹੈਗਾ। ਚੱਲਦੇ ਆਂ ਅੱਗੇ ਹੁਣ, ਬਸ ਐਂਟਰੀ ਕਰ ਗਏ ਆਪਾਂ ਅਜਮੇਰ ਵਿੱਚ। ਇਸ ਨੂੰ ਦੱਸਦੇ ਆਂ ਗੁਰਦੁਆਰਾ ਸਾਹਿਬ ਦਾ ਨਾਮ ਵਗੈਰਾ ਕੀ ਹੈ ਸਾਰਾ ਕੁਝ।
ਲਓ ਜੀ, ਫਾਈਨਲੀ ਆਪਾਂ ਗੁਰਦੁਆਰਾ ਹਾਥੀ ਕੋਠਾ ਪਹੁੰਚ ਚੁੱਕੇ ਆਂਗੇ। ਗੁਰਦੁਆਰਾ ਸਿੰਘ ਸਭਾ ਹਾਥੀ ਕੋਠਾ ਦੇ ਨਾਂ ਦੇ ਉੱਤੇ ਗੁਰਦੁਆਰਾ ਸਾਹਿਬ, ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਇਹੀ ਆ। ਵੈਸੇ ਕਮਰੇ ਦਾ ਕਿਰਾਇਆ 300 ਰੁਪਈਆ ਹੈਗਾ, ਪਰ ਬਾਬਾ ਜੀ ਨੇ ਦੇਖਿਆ ਵੀ ਮੁੰਡੇ ਚਲੋ ਬਾਹਰੋਂ ਆਏ, ਇਹਨਾਂ ਨੇ ਆਪਾਂ ਨੂੰ ਛੋਟਾ ਜਿਹਾ ਇੱਕ ਰੂਮ ਦੇਤਾ, ਦੋ ਬਿਸਤਰੇ ਹੈਗੇ ਛੋਟੇ ਪੈਣ ਦੀ ਖਾਤਰ। ਬਾਕੀ ਜਦੋਂ ਅਜਮੇਰ ਐਂਟਰ ਕਰਦੇ ਆ ਨਾ, ਬਹੁਤ ਜ਼ਿਆਦਾ ਸਾਨੂੰ ਚੜ੍ਹਾਈਆਂ ਪਈਆਂ, ਬਹੁਤ ਜ਼ਿਆਦਾ, ਸਾਡਾ ਬਹੁਤ ਟਾਈਮ ਖਰਾਬ ਕਰਤਾ ਉਹਨਾਂ ਨੇ। ਤਕਰੀਬਨ ਅੱਜ ਦਾ ਆਪਾਂ 150-55 ਕਿਲੋਮੀਟਰ ਸਫ਼ਰ ਜਿਹੜਾ ਤੈਅ ਕਰਤਾ। ਚਲੋ ਠੀਕ ਆ ਵੀਰੇ, ਕੱਲ੍ਹ ਨੂੰ ਚੱਲਦੇ ਆ ਇੱਥੇ ਦਰਗਾਹ ਸ਼ਰੀਫ ਦੇ ਨਾਮ ਉੱਤੇ ਮਸਜਿਦ ਆ, ਚੱਲਦੇ ਆ ਉੱਥੇ ਐਂਟਰ ਕਰਦੇ ਆ, ਫਿਰ ਦਿਖਾਵਾਂਗੇ ਤੁਹਾਨੂੰ ਸਾਰਾ ਕੁਛ ਕੱਲ੍ਹ ਨੂੰ ਅਗਲੀ ਵੀਡੀਓ 'ਚ। ਬਾਕੀ ਹੁਣ ਤੱਕ ਵੀਡੀਓ ਵਧੀਆ ਲੱਗੀ ਜਾਂਦੀ ਹੈ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। ਬਾਕੀ ਹਰੇਕ ਨਵੀਂ ਅਪਡੇਟ ਦੀ ਖਾਤਰ ਤੁਸੀਂ ਆਪਣਾ ਇੰਸਟਾਗ੍ਰਾਮ ਪੇਜ Aman Sran ਅਫੀਸ਼ੀਅਲ, ਉਹਦੇ ਉੱਤੇ ਜਾ ਕੇ ਉਹਨੂੰ ਫੋਲੋ ਕਰ ਸਕਦੇ ਹੋਗੇ, ਉੱਤੇ ਹਰ ਰੋਜ਼ ਨਵੀਂ ਅਪਡੇਟ ਮਿਲਦੀ ਹੈਗੀ। Thank you, ਧੰਨਵਾਦ, ਬਾਏ ਬਾਏ।